ਲੁਧਿਆਣਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਪਾਕਿਸਤਾਨੀ ਆਈਐਸਆਈ ਏਜੰਸੀ ਦੇ ਨਾਲ ਸੰਬੰਧ ਰੱਖਣ ਵਾਲੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ।
ਆਈਐਸਆਈ ਨਾਲ ਰਿਲੇਟਡ ਦੱਸਿਆ ਜਾ ਰਿਹਾ ਵੀ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਸਜ਼ਾ ਕੱਟ ਰਹੇ ਨੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਇਹਦੇ ਨਾਲ ਤਾਰ ਜੁੜੇ ਲੱਗਦੇ ਹੋਏ ਨੇ।
ਕਿਹਾ ਜਾ ਰਿਹਾ ਉਹ ਪੰਜਾਬ ਦੇ ਰਹਿਣ ਵਾਲੇ, ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹੈ ਤੇ ਰਾਮਗੜ੍ਹ ਜਿਹੜਾ ਪਿੰਡ ਹੈ ਉਹ ਦੱਸਿਆ ਜਾ ਰਿਹਾ ਹੈ।
ਪੰਜਾਬ ਦੇ ਵਿੱਚ ਆਪਾਂ ਦੇਖਦੇ ਆ ਰਹੇ ਪੁਰਾਣੇ ਲੰਮੇ ਸਮੇਂ ਤੋਂ ਵੀ ਨਸ਼ਾ ਜਿਹੜਾ ਉਹ ਜਵਾਨੀ ਦੇ ਉੱਪਰ ਹਾਵੀ ਹੋ ਰਿਹਾ। ਸੋ ਹੁਣ ਇਹ ਜਿਹੜੀ ਤਫਤੀਸ਼ ਹੋਏਗੀ, ਕੀ ਪਤਾ ਇਹ ਲੋਕ ਨਸ਼ਾ ਕਰਨ ਦੇ ਆਦੀ ਨੇ ਜਾਂ ਕੋਈ ਵਿੱਚੋਂ ਹੋਰ ਗੱਲ ਨਿਕਲ ਕੇ ਆਉਂਦੀ ਹੈ। ਜੇ ਆਈਐਸਆਈ ਨਾਲ ਤਾਰ ਜੁੜੇ ਨੇ ਤੇ ਕੋਈ ਨੈਟਵਰਕ ਇਸ਼ੂ ਜਿਹੜਾ ਵੱਡਾ ਨੈਟਵਰਕ ਜਿਹੜਾ ਉਹ ਵੀ ਕਿਤੇ ਨਾ ਕਿਤੇ ਖੁਲਾਸਾ ਹੋ ਸਕਦਾ ਹੈ।
ਲੁਧਿਆਣਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਪਾਕਿਸਤਾਨੀ ਆਈਐਸਆਈ ਏਜੰਸੀ ਦੇ ਨਾਲ ਸੰਬੰਧ ਰੱਖਣ ਵਾਲੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਸੋ ਜਿਹੜੇ ਹੈਂਡ ਗ੍ਰਨੇਡ ਉਹ ਵੀ ਬਰਾਮਦ ਕੀਤੇ ਨੇ। ਸੋ ਯੋਧੇਵਾਲ ਬਸਤੀ ਥਾਣੇ ਦੇ ਬਾਹਰ ਮੌਜੂਦ ਆ ਤੇ ਇਸੇ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਜੇ ਗੱਲ ਕਰੀਏ ਤਾਂ ਹੈਂਡ ਗ੍ਰਨੇਡ ਜਿਹੜੇ ਬੰਬ ਨੇ ਉਹ ਪਕੜੇ ਗਏ ਹੈ। ਸੋ ਦੂਸਰੇ ਪਾਸੇ ਗੱਲ ਕਰੀਏ ਤਾਂ ਜਿਹੜੇ ਤਿੰਨ ਦੋਸ਼ੀ ਉਹ ਵੀ ਕਾਬੂ ਕੀਤੇ, ਜਿਹੜੇ ਹੋਰ ਉਹਨਾਂ ਦੇ ਸਾਥੀ ਨੇ ਉਹ ਲਗਾਤਾਰ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਦੇ ਜਿਹੜੇ ਹੋਰ ਉਹਨਾਂ ਦੇ ਜਿਹੜੇ ਸਾਥੀ ਹੈ ਪੁੱਛ ਪੜਤਾਲ ਦੇ ਲਈ ਉਹ ਲਿਆਂਦੇ ਜਾ ਰਹੇ। ਸੋ ਸਾਡੇ ਨਾਲ ਸੀਨੀਅਰ ਪੱਤਰਕਾਰ ਸਿੱਕੀ ਸਾਹਿਬ ਸਾਡੇ ਨਾਲ ਨੇ, ਪੰਕਜ ਸਿੱਕੀ ਜੀ, ਗੱਲਬਾਤ ਉਹ ਕਰ ਰਹੇ ਨੇ। ਸਿੱਕੀ ਸਾਹਿਬ, ਮਾਮਲਾ ਕੀ ਹੈ, ਕਦੋਂ ਦੀ ਘਟਨਾ ਹੈ? ਕਿਉਂਕਿ ਜਿਹੜੇ ਲੋਕ ਨੇ ਮਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ।
ਮਾਮਲਾ ਰਾਹੁਲ ਜੀ ਬੜਾ ਕੌਨਫੀਡੈਂਸ਼ੀਅਲ ਮਾਮਲਾ ਹੈ, ਕਿਉਂਕਿ ਜਿਹੜਾ ਤਾਰ ਜਿਹੜੇ ਜੁੜੇ ਨੇ ਉਹ ਜਿਹੜੇ ਪੁਲਿਸ ਆਫੀਸਰ ਵੀ ਨੇ, ਉਹ ਕਿਹਾ ਜਾ ਸਕਦਾ ਆਈਐਸਆਈ ਨਾਲ ਰਿਲੇਟਡ ਦੱਸਿਆ ਜਾ ਰਿਹਾ। ਸੋ ਪੁਲਿਸ ਨੇ ਗ੍ਰਿਫਤਾਰੀਆਂ ਵੀ ਪਾਈਆਂ ਔਰ ਪ੍ਰੋਡਕਸ਼ਨ ਵਾਰੰਟ ਦੇ ਜਿਹੜੇ ਜੇਲ੍ਹ ਚੋਂ ਵੀ ਲਿਆ ਕੇ ਜਿਹੜਾ ਪੁੱਛਗਿੱਛ ਕੀਤੀ ਜਾ ਰਹੀ, ਕਿਉਂਕਿ ਮਾਮਲਾ ਜਿਹੜਾ ਨਾ ਉਹ ਜੇਲ੍ਹ ਦੇ ਨਾਲ ਜੁੜਿਆ ਹੋਇਆ ਸੰਬੰਧਿਤ ਵੀ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਸਜ਼ਾ ਕੱਟ ਰਹੇ ਨੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਇਹਦੇ ਨਾਲ ਤਾਰ ਜੁੜੇ ਲੱਗਦੇ ਹੋਏ ਨੇ। ਸੋ ਵੱਡਾ ਮਾਮਲਾ ਹੈ। ਵੱਡਾ ਮਾਮਲਾ ਹੋਣ ਦੇ ਨਾਤੇ ਜਿਹੜੇ ਪੁਲਿਸ ਅਫਸਰ ਨੇ ਉਹ ਕੱਲ੍ਹ ਦੇ ਤਰੀਕ ਦੇ ਵਿੱਚ ਮੇਰੇ ਖਿਆਲ ਪ੍ਰੈਸ ਕਾਨਫਰੰਸ ਰੱਖੀ ਜਾਏਗੀ ਤੇ ਪੂਰਾ ਮਾਮਲਾ ਜਿਹੜਾ ਉਹ ਜਗ ਜ਼ਾਹਰ ਕੀਤਾ ਜਾਏਗਾ। ਪਰ ਮੈਂ ਸਮਝਦਾ ਵੀ ਪੁਲਿਸ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਵੀ ਸਮੇਂ ਸਿਰ ਅਗਰ ਉਹ ਬੰਦੇ ਜਿਹੜੇ ਰਿਕਵਰ ਕੀਤੇ ਗਏ ਨੇ, ਉਹਨਾਂ ਕੋਲੋਂ ਜੋ ਰਿਕਵਰੀ ਸਮਾਨ ਮਿਲਿਆ, ਉਹ ਜੇ ਰਹਿੰਦੇ ਸਮੇਂ ਨਹੀਂ ਮਿਲਦਾ ਤੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਕਿਤੇ ਵੱਡਾ ਨੁਕਸਾਨ ਦੇਖਣ ਨੂੰ ਮਿਲ ਸਕਦਾ।
ਅੱਛਾ, ਕਿਹਾ ਜਾ ਰਿਹਾ ਜਿਹੜੇ ਉਹਨਾਂ ਦੇ 6 ਤੋਂ 7 ਸਾਥੀ ਨੇ, ਹਜੇ ਤੱਕ ਜਿਹੜੇ ਤਿੰਨ ਨੇ ਰਾਉਂਡ ਅਪ ਕੀਤੇ ਗਏ ਤੇ ਜਿਹੜੇ ਹੋਰ ਬਾਕੀ ਉਹਨਾਂ ਦੇ ਸਾਥੀ ਨੇ ਉਹ ਹਜੇ ਵੀ ਆਈਐਸਆਈ ਪਾਕਿਸਤਾਨੀ ਏਜੰਸੀਆਂ ਦੇ ਨਾਲ ਟੱਚ ਦੇ ਵਿੱਚ ਨੇ। ਲੱਗਦਾ ਕੋਈ ਹੋਰ ਵੀ ਜਿਹੜੇ ਹੈਂਡ ਗ੍ਰਨੇਡ ਉਹ ਮਿਲ ਸਕਦੇ ਜਾਂ ਹੋਰ ਕਿਸੇ ਉੱਪਰ, ਹੋਰ ਕਿਸੇ ਜਗ੍ਹਾ ਦੇ ਉੱਪਰ ਜਿਹੜੀ ਇਹਨਾਂ ਦੀ ਹੋ ਸਕਦੀ ਗੱਲਬਾਤ?
ਨਹੀਂ, ਦੇਖੋ, ਪੁਲਿਸ ਨੇ ਜਿਹੜੀ ਗ੍ਰਿਫਤਾਰੀਆਂ ਪਾਈਆਂ, ਹੁਣ ਉਹਨਾਂ ਤੋਂ ਇੰਟਰੋਗੇਸ਼ਨ ਹੋਊਗੀ, ਪੁੱਛਗਿੱਛ ਹੋਏਗੀ, ਉਹਨਾਂ ਤੋਂ ਜੋ ਜਾਣਕਾਰੀਆਂ ਸਾਹਮਣੇ ਆਣਗੀਆਂ ਉਹ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾਣਗੀਆਂ। ਜੇ ਅੱਗੇ ਕੋਈ ਰਿਕਵਰੀ ਹੁੰਦੀ ਵੀ ਹੈ ਤੇ ਪੁਲਿਸ ਸਾਹਿਬਾਨ ਦਾ ਕਹਿਣਾ, ਜਿਹੜੇ ਵੱਡੇ ਅਫਸਰ ਨੇ ਉਹਨਾਂ ਦਾ ਕਹਿਣਾ ਵੀ ਕੱਲ੍ਹ ਜਿਹੜੀ ਆ ਪ੍ਰੈਸ ਕਾਨਫਰੰਸ ਰੱਖੀ ਜਾਏਗੀ, ਉਹਦੇ ਵਿੱਚ ਸਾਰਾ ਜਿਹੜਾ ਮਾਮਲਾ ਤੇ ਸਾਰੀ ਜਾਣਕਾਰੀ ਵੀ ਸਾਂਝੀ ਕੀਤੀ ਜਾਏਗੀ।
ਅੱਛਾ, ਜਿਹੜੇ ਤਿੰਨ ਦੋਸ਼ੀ ਪਕੜੇ, ਕਿਹਾ ਜਾ ਰਿਹਾ ਉਹ ਪੰਜਾਬ ਦੇ ਰਹਿਣ ਵਾਲੇ, ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹੈ ਤੇ ਰਾਮਗੜ੍ਹ ਜਿਹੜਾ ਪਿੰਡ ਹੈ ਉਹ ਦੱਸਿਆ ਜਾ ਰਿਹਾ ਹੈ। ਤੇ ਇਹ ਵੀ ਹੈਰਾਨੀਜਨਕ ਵੀ ਹੈ, ਕਿਉਂਕਿ ਜਿਹੜੇ ਅਗਰ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਆਪਣੇ ਪੰਜਾਬ ਦੇ ਵਿਰੁੱਧ ਚੱਲਣ ਲੱਗ ਜਾਣ, ਫਿਰ ਆਪਾਂ ਪੰਜਾਬ ਕਿੱਥੇ ਸਟੈਂਡ ਕਰ ਰਹੇ ਹਾਂ?
ਦੇਖੋ, ਪੰਜਾਬ ਦੇ ਵਿੱਚ ਆਪਾਂ ਦੇਖਦੇ ਆ ਰਹੇ ਪੁਰਾਣੇ ਲੰਮੇ ਸਮੇਂ ਤੋਂ ਵੀ ਨਸ਼ਾ ਜਿਹੜਾ ਉਹ ਜਵਾਨੀ ਦੇ ਉੱਪਰ ਹਾਵੀ ਹੋ ਰਿਹਾ। ਸੋ ਹੁਣ ਇਹ ਜਿਹੜੀ ਤਫਤੀਸ਼ ਹੋਏਗੀ, ਕੀ ਪਤਾ ਇਹ ਲੋਕ ਨਸ਼ਾ ਕਰਨ ਦੇ ਆਦੀ ਨੇ ਜਾਂ ਕੋਈ ਵਿੱਚੋਂ ਹੋਰ ਗੱਲ ਨਿਕਲ ਕੇ ਆਉਂਦੀ ਹੈ। ਜੇ ਆਈਐਸਆਈ ਨਾਲ ਤਾਰ ਜੁੜੇ ਨੇ ਤੇ ਕੋਈ ਨੈਟਵਰਕ ਇਸ਼ੂ ਜਿਹੜਾ ਵੱਡਾ ਨੈਟਵਰਕ ਜਿਹੜਾ ਉਹ ਵੀ ਕਿਤੇ ਨਾ ਕਿਤੇ ਖੁਲਾਸਾ ਹੋ ਸਕਦਾ ਹੈ। ਵੀ ਦੇਖਣ ਵਾਲੀਆਂ ਆਉਣ ਵਾਲੇ ਸਮੇਂ ਤੇ ਉਹ ਪੁਲਿਸ ਜਿਹੜੀ ਜਾਣਕਾਰੀ ਦੇਗੀ, ਕਿਉਂਕਿ ਮਾਮਲਾ ਵੱਡਾ ਰਾਹੁਲ ਜੀ, ਪੁਲਿਸ ਵੀ ਜਿਹੜੀ ਹੈ ਬਿਨਾਂ ਤੱਥਾਂ ਦੇ ਆਧਾਰ ਤੋਂ ਨਹੀਂ ਬੋਲ ਸਕਦੀ। ਕੱਲ ਪ੍ਰੈਸ ਕਾਨਫਰੰਸ ਕੀਤੀ ਜਾਏਗੀ, ਅੱਜ ਜਿੰਨੀ ਜਾਣਕਾਰੀ ਨਿਕਲੇਗੀ ਉਹ ਕੱਲ ਜੱਗ ਜ਼ਾਹਿਰ ਹੋਏਗੀ, ਆਪਣੇ ਸਾਹਮਣੇ ਤੱਕ ਆ ਜਾਏਗੀ ਸਾਰੀ।
ਅੱਛਾ, ਦਿਨ ਤਿਉਹਾਰ ਵੀ ਲੰਘੇ ਨੇ, ਭਾਵੇਂ ਦੀਵਾਲੀ ਦੀ ਗੱਲ ਕਰ ਲਈਏ, ਦੀਵਾਲੀ ਦੇ ਨੇੜੇ ਤੇੜੇ ਜਾਂ ਭਾਵੇਂ ਦੁਸਹਿਰੇ ਨੇੜੇ, ਕਾਫੀ ਜਿਹੜਾ ਲੋਕਾਂ ਦੇ ਜ਼ਿਹਨ ਦੇ ਵਿੱਚ ਡਰ ਵੀ ਹੁੰਦਾ। ਉਹ ਕਹਿੰਦੇ ਜਿਹੜੇ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਅਸੀਂ ਨਹੀਂ ਜਾਣਾ, ਪਰ ਇਹ ਲੱਗਦਾ ਵੱਡਾ ਹਾਦਸਾ ਹੋਣੋਂ ਟਲ ਗਿਆ, ਕਿਉਂਕਿ ਗੁਪਤ ਸੂਚਨਾ ਦੇ ਆਧਾਰ ਤੇ ਜਿਹੜੇ ਤਿੰਨ ਦੋਸ਼ੀ ਉਹ ਕਾਬੂ ਕੀਤੇ ਨੇ।
ਨਹੀਂ, ਬਿਲਕੁਲ, ਹੁਣ ਤਿਉਹਾਰ ਪਿੱਛੇ ਨਿਕਲ ਗਏ ਨੇ, ਹਜੇ ਵੀ ਆਪਾਂ ਕਹਿ ਸਕਦੇ ਹਾਂ ਛਠ ਪੂਜਾ ਦਾ ਵੱਡਾ ਤਿਉਹਾਰ ਹਜੇ ਵੀ ਪਰਬ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਸਤਲੁਜ ਤੇ ਹਜ਼ਾਰਾਂ ਦੀ ਤਾਦਾਦ ਨਾਲ ਲੋਕ ਪੂਜਾ ਕਰ ਰਹੇ ਆ, ਗਿੱਲ ਨਹਿਰ ਤੇ ਪੂਜਾ ਕਰ ਰਹੇ ਆ, ਹਜੇ ਵੀ ਤਿਉਹਾਰ ਤਾਂ ਚੱਲ ਹੀ ਰਹੇ ਨੇ ਇੱਕ ਤਰ੍ਹਾਂ ਦੇ। ਪਰ ਫਿਰ ਵੀ ਮੈਂ ਸਮਝਦਾ ਵੀ ਜੇ ਇਹ ਚੀਜ਼ਾਂ ਤੋਂ ਬਚਿਆ ਤੇ ਰੱਬ ਵੱਲੋਂ ਮੈਂ ਕਹਿੰਦਾ ਵੀ ਕਿਸੇ ਨਾ ਕਿਸੇ ਕਰਕੇ ਇਸ ਲੁਧਿਆਣਾ ਸ਼ਹਿਰ ਬਚ ਗਿਆ ਹੋਇਆ। ਅੱਗੋਂ ਪੁਲਿਸ ਜਿਹੜੀ ਆ ਉਹ ਬੜੇ ਵਧੀਆ ਢੰਗ ਨਾਲ ਅਗਰ ਕੰਮ ਕਰੇ, ਇੰਪਲੀਮੈਂਟ ਕਰੇ ਆਪਣੀਆਂ ਚੀਜ਼ਾਂ ਨੂੰ, ਸਖਤੀ ਕਰੇ ਇਸ ਚੀਜ਼ਾਂ ਤੇ, ਤੇ ਇਸ ਚੀਜ਼ਾਂ ਤੋਂ ਬਚਿਆ ਜਾ ਸਕਦਾ।
ਅੱਛਾ, ਸੂਤਰ ਇਹ ਵੀ ਕਹਿ ਰਹੇ ਨੇ, ਕਹਿੰਦੇ ਡਿਸਾਈਡ ਕੀਤਾ ਜਾ ਰਿਹਾ ਸੀ ਕਿਹੜਾ ਇਲਾਕਾ ਭੀੜ ਭਾੜ ਵਾਲਾ ਹੈ, ਕਿਉਂਕਿ ਜਿਹੜੇ ਨੌਜਵਾਨ ਨੇ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹੈ, ਤੇ ਲੱਗਦਾ ਹੈ ਅਗਰ ਜਿਹੜੀ ਡਿਸਾਈਡ ਹੋ ਜਾਂਦਾ ਤੇ ਵੱਡੀ ਘਟਨਾ ਉਹ ਵਾਪਰ ਸਕਦੀ। ਭਾਵੇਂ ਸਿੱਧਵਾਂ ਕਨਾਲ ਦੀ ਗੱਲ ਕਰ ਲਈਏ, ਭਾਵੇਂ ਸਤਲੁਜ ਕਨਾਲ ਦੇ ਸਤਲੁਜ ਦਰਿਆ ਦੀ ਗੱਲ ਕਰ ਲਈਏ, ਇਸ ਜਗ੍ਹਾ ਦੇ ਉੱਪਰ ਵੱਡੀ ਮਾਤਰਾ ਜਿਹੜੀ ਛੱਟੀ ਮਈਆ ਦੀ ਜਿਹੜੀ ਪੂਜਾ ਉਹ ਕੀਤੀ ਜਾ ਰਹੀ ਹੈ।
ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹਜ਼ਾਰਾਂ ਦੀ ਤਾਦਾਦ ਨਾਲ ਲੋਕ ਉੱਥੇ ਜਾ ਕੇ ਪੂਜਾ ਕਰਦੇ ਨੇ, ਸੋ ਕਿਸੇ ਵੀ ਤਰ੍ਹਾਂ ਦੀ ਮਿਸਹੈਪਨਿੰਗ ਹੋ ਸਕਦੀ ਹੈ। ਜੇ ਬੰਦਾ ਘਰੋਂ ਸੋਚ ਕੇ ਹੀ ਆਇਆ ਵੀ ਮੈਂ ਕਿਸੇ ਦਾ ਨੁਕਸਾਨ ਕਰਨਾ, ਫਿਰ ਉਹ ਜਗ੍ਹਾ ਤਾਂ ਡਿਸਾਈਡ ਕਰ ਹੀ ਲਏਗਾ ਵੀ ਜਿੱਥੇ ਭੀੜ ਭਾੜ ਵਾਲੇ ਜ਼ਿਆਦਾ ਇਲਾਕਾ ਨੇ। ਪਰ ਇਹ ਆ ਵੀ ਮੈਂ ਸਮਝਦਾ ਵੀ ਗੁਪਤ ਸੂਚਨਾ ਤੋਂ ਆਧਾਰ ਤੋਂ ਜਿਹੜੀ ਪੁਲਿਸ ਨੇ ਜਿਹੜੀ ਐਡੀ ਵੱਡੀ ਗ੍ਰਿਫਤਾਰੀ ਕੀਤੀ ਹੈ ਜਾਂ ਐਡੇ ਵੱਡੇ ਕੰਮ ਨੂੰ ਅੰਜਾਮ ਦਿੱਤਾ, ਇੱਕ ਬੜੀ ਵੱਡੀ ਗੱਲ ਹੈ ਪੰਜਾਬ ਦੇ ਲਈ, ਖਾਸ ਕਰਕੇ ਲੁਧਿਆਣੇ ਵਰਗੇ ਵੱਡੇ ਸ਼ਹਿਰ ਦੇ ਲਈ। ਹੁਣ ਪੁਲਿਸ ਜੋ ਇੰਟਰੋਗੇਟ ਕਰੇਗੀ, ਜੋ ਪੁੱਛ ਕੇ ਸਾਹਮਣੇ ਆਏਗੀ, ਉਹ ਫਿਰ ਤੁਹਾਡੇ ਤੱਕ ਸਾਂਝੀ ਕਰਨਗੇ।
ਸੋ ਬਿਲਕੁਲ ਪੰਕਜ ਸਿੱਕੀ ਜੀ ਨਾਲ ਗੱਲਬਾਤ ਕੀਤੀ, ਜੋ ਕਿ ਸੀਨੀਅਰ ਰਿਪੋਰਟਰ ਨੇ। ਇੱਕ ਵਾਰ ਫਿਰ ਜਿਹੜੀ ਯੋਧੇਵਾਲ ਬਸਤੀ ਥਾਣੇ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਗੁਪਤ ਸੂਚਨਾ ਮਿਲਦੀ ਯੋਧੇਵਾਲ ਬਸਤੀ ਐਸਐਚਓ ਨੂੰ, ਤੇ ਜਿਸ ਤੋਂ ਬਾਅਦ ਜਿਹੜੀ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਿਹੜੇ ਤਿੰਨ ਦੋਸ਼ੀ ਉਹ ਪਕੜੇ ਗਏ ਨੇ। ਇੱਕ ਦਾ ਨਾਮ ਕੁਲਦੀਪ ਸਿੰਘ, ਰਮਣੀਕ ਸਿੰਘ, ਪਰਮਿੰਦਰ ਸਿੰਘ ਸ਼ੇਖਰ, ਪਰਮਿੰਦਰ ਸਿੰਘ ਸ਼ੇਖਰ, ਜੋ ਕਿ ਮੁਕਤਸਰ ਜ਼ਿਲ੍ਹੇ ਪਿੰਡ ਦੇ ਰਾਮਗੜ੍ਹ ਥਾਣਾ ਚੁੰਗਾਵਾਲ ਦੇ ਰਹਿਣ ਵਾਲੇ ਨੇ। ਸੋ ਦੱਸਿਆ ਜਾ ਰਿਹਾ ਆਈਐਸਆਈ ਪਾਕਿਸਤਾਨ ਏਜੰਸੀ ਨਾਲ ਜਿਹੜੇ ਸੰਪਰਕ ਨੇ, ਜਿਹੜੇ ਲਿੰਕ ਨੇ, ਉਹ ਵੀ ਦੱਸੇ ਜਾ ਰਹੇ ਨੇ। ਸੋ ਵੱਡਾ ਹਾਦਸਾ ਉਹ ਹੋ ਸਕਦਾ ਸੀਗਾ। ਸੋ ਜਿਹੜੇ ਇਹਨਾਂ ਦੇ ਹੋਰ ਜਿਹੜੇ ਦੋਸ਼ ਜਿਹੜੇ ਸਾਥੀ ਨੇ, ਉਹ ਹਜੇ ਤੱਕ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਤੇ ਉਹਨਾਂ ਦੇ ਹਜੇ ਤੱਕ ਜਿਹੜੇ ਗੱਲਬਾਤ ਦੱਸਿਆ ਜਾ ਰਿਹਾ ਆਈਐਸਆਈ ਪਾਕਿਸਤਾਨ ਨੇ, ਪਾਕਿਸਤਾਨ ਜਿਹੜੇ ਏਜੰਸੀ ਨਾਲ ਜਿਹੜੇ ਹਜੇ ਵੀ ਉਹਨਾਂ ਦੀ ਗੱਲਬਾਤ ਹੋ ਰਹੀ। ਸੋ ਬਿਲਕੁਲ ਜਿਹੜੇ ਪੁਲਿਸ ਜਲਦ ਉਹਨਾਂ ਨੂੰ ਜਿਹੜੀ ਗ੍ਰਿਫਤਾਰ ਆ ਉਹ ਕਰ ਲਵੇਗੀ। ਸੋ ਫਿਲਹਾਲ ਦੀ ਘੜੀ ਜਿਹੜੇ ਤਿੰਨ ਦੋਸ਼ੀ ਨੇ ਉਹ ਕਾਬੂ ਕਰ ਲਿੱਤੇ ਗਏ ਨੇ ਤੇ ਜੇਲ੍ਹ ਤੋਂ ਵੀ ਜਿਹੜੇ ਵਾਰੰਟ ਤੇ ਜਿਹੜੇ ਦੋਸ਼ੀ ਨੇ ਉਸ ਜਗ੍ਹਾ ਦੇ ਉੱਪਰ ਜਿਹੜੀ ਸਜ਼ਾ ਕੱਟ ਰਹੇ ਉਹਨਾਂ ਨੂੰ ਲਿਆਂਦਾ ਗਿਆ ਹੈ। ਵੱਡੇ ਜਿਹੜੇ ਖੁਲਾਸੇ ਆ ਉਹ ਹੋ ਸਕਦੇ ਆ। ਸੋ ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।